ਲੋ ਵੀ ਦੋਸਤੋ, ਲੈ ਕੇ ਆਇਆ ਤੁਹਾਡੇ ਲਈ uv marble sheet. ਪਹਿਲਾਂ ਤਾਂ ਤੁਸੀਂ ਡਿਜ਼ਾਈਨ ਚੈੱਕ ਕਰੋ। ਸੋ ਬਾਈ ਹੋਰੀ ਕਹਿੰਦੇ ਸਿੱਧਾ ਚਾਈਨਾ ਤੋਂ ਇਹਨਾਂ ਕੋਲ ਹੀ ਮਾਲ ਆਉਂਦਾ ਹਨਾ?
ਹਾਂਜੀ ਹਾਂਜੀ, ਡਾਇਰੈਕਟ ਇੰਪੋਰਟ।
ਸੋ ਦੇ ਦਈਏ ਫਿਰ 15-1500 ਰੁਪਏ ਦੇ ਵਿੱਚ ਤੁਸੀਂ ਸ਼ੀਟਾਂ ਜਿੰਨੀਆਂ ਮਰਜ਼ੀ ਲੈ ਜਾਓ ਬਾਈ।
ਮੈਡਮ ਕੀ ਗੱਲ ਕਰਦੇ ਹੋ, 1500 ਜਿਹੜਾ ਰੇਟ ਮੈਂ ਤੁਹਾਨੂੰ ਕਿਹਾ ਉਹ ਰੇਟ ਬੋਲੋ।
ਤੇ 1500 ਹੀ ਤਾਂ ਤੁਸੀਂ ਉਦੋਂ ਮੈਨੂੰ ਕਿਹਾ ਸੀ।
ਮੈਡਮ 500 ਰੁਪਏ ਦੀ ਸ਼ੀਟ ਦਵਾਂਗੇ, 500 ਰੁਪਏ ਦੀ। ਆਲ ਓਵਰ ਇੰਡੀਆ ਦਾ ਚੈਲੰਜ ਆ, ਸਾਡੇ ਨਾਲੋਂ ਸਸਤੀ ਕੋਈ ਦੇ ਕੇ ਦਿਖਾਵੇ।
ਆਹ ਸ਼ੀਟ ਤੁਸੀਂ 500 ਰੁਪਏ ਦੀ ਦੇ ਰਹੇ ਹੋ?
500 ਰੁਪਏ ਦੀ ਜੀ।
ਕੱਲੀ ਆਹੀ ਸ਼ੀਟ ਦੇ ਰਹੇ ਹੋ, ਹੋਰ ਵੀ ਸ਼ੀਟਾਂ ਰੱਖੀਆਂ?
ਬਹੁਤ ਕਲਰ ਨੇ ਮੈਡਮ, ਚੈੱਕ ਕਰੋ।
ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ, ਮਤਲਬ ਵਾਹ, ਇੱਕ ਤੋਂ ਇੱਕ ਤੁਸੀਂ ਤਾਂ ਬੈਸਟ ਸ਼ੀਟ ਰੱਖੀ ਹੋਈ ਆ ਜੀ। ਤੇ ਚਾਈਨਾ ਵਾਲਿਆਂ ਨਾਲ ਠੇਕਾ ਠੁਕਾ ਤਾਂ ਨਹੀਂ ਕਰ ਲਿਆ ਕਿਤੇ?
ਚਾਈਨਾ 'ਚ ਫੈਕਟਰੀ ਉਹ ਲਾ ਲਈ ਜੀ ਆਪਾਂ ਆਪਣੀ।
ਮਤਲਬ ਦੇਖ ਸਕਦੇ ਹੋ ਤੁਸੀਂ, ਵੈਰਾਈਟੀ ਦੇਖੋ ਪਹਿਲਾਂ ਤਾਂ ਬਈ। ਬਾਕੀ ਇਹ ਤਾਂ ਚੀਜ਼ ਤੁਹਾਡੀ ਮੰਨਣ ਵਾਲੀ ਹੈ ਹੀ ਆ ਬਾਈ ਜੀ, ਮਤਲਬ ਰੇਟ ਦੇ ਮੁਕਾਬਲੇ ਤੁਸੀਂ ਤਾਂ ਸਾਰਿਆਂ ਨੂੰ ਫੇਲ ਕਰਕੇ ਰੱਖਤਾ।
ਹਾਂਜੀ ਹਾਂਜੀ, ਸਾਡੇ ਤੋਂ ਸਸਤਾ ਰੇਟ ਨਹੀਂ ਜੀ ਕੋਈ ਦੇ ਸਕਦਾ।
ਕੁਆਲਿਟੀ ਕੁਆਲਿਟੀ ਵੀ ਹੈਗੀ ਆ?
ਕੁਆਲਿਟੀ ਦੀ ਗਾਰੰਟੀ ਹੈ ਜੀ ਪੂਰੀ, 14 ਕਿਲੋ ਦੀ ਸ਼ੀਟ ਹੈ ਜੀ।
ਸੋ ਦੇਖ ਸਕਦੇ ਹੋ ਦੋਸਤੋ ਤੁਸੀਂ, ਇੱਥੇ ਤੁਹਾਨੂੰ ਕੁਆਲਿਟੀ, ਵਾਰੰਟੀ ਤੇ ਗਾਰੰਟੀ ਸਭ ਮਿਲੂ। ਸੋ ਪਹਿਲਾਂ ਤਾਂ ਤੁਸੀਂ ਇਹਨਾਂ ਕੋਲੇ ਡਿਜ਼ਾਈਨ ਚੈੱਕ ਕਰੋ, ਜਿੱਦਾਂ ਦਾ ਤੁਹਾਡਾ ਦਿਲ ਕਰਦਾ ਉਹੀ ਤੁਸੀਂ ਲੈ ਕੇ ਜਾ ਸਕਦੇ ਹੋ। ਸੋ ਬਹੁਤ ਪਿਆਰੇ ਪਿਆਰੇ ਜਿਹੜੇ ਇਹਨਾਂ ਨੇ ਡਿਜ਼ਾਈਨ ਰੱਖੇ ਹੋਏ ਨੇਗੇ। ਸੋ ਸਭ ਤੋਂ ਵੱਡੀ ਗੱਲ ਤਾਂ ਭਾਜੀ ਮੈਨੂੰ ਤੁਹਾਡੀ ਰੇਟ ਦੀ ਗੱਲ ਬਹੁਤ ਵਧੀਆ ਲੱਗੀ ਹਨਾ, ਉਹ ਲੁੱਟਣ ਲਟਾਉਣ ਵਾਲੀਆਂ ਗੱਲਾਂ ਹੀ ਖਤਮ ਕਰਕੇ ਰੱਖਤੀਆਂ।
ਹਾਂਜੀ ਹਾਂਜੀ ਹਾਂਜੀ, ਲੁੱਟਣੇ।
ਸੋ ਦੇਖ ਸਕਦੇ ਹੋ ਦੋਸਤੋ, ਮਤਲਬ ਕਿ ਹੈਗਾ ਵੀ ਇਹ ਤੁਹਾਡੇ ਖੁਦ ਦੇ ਮਲੇਰਕੋਟਲੇ ਸ਼ਹਿਰ ਦੇ ਵਿੱਚ ਆ। ਹੁਣ ਤੁਹਾਨੂੰ ਨਾ ਕਿਤੇ ਲੁਧਿਆਣੇ ਜਾਣ ਦੀ ਜ਼ਰੂਰਤ ਆ, ਨਾ ਕਿਤੇ ਦਿੱਲੀ। ਸੋ ਬਾਈ ਹੋਰਾਂ ਨੇ ਇੱਥੇ ਮਲੇਰਕੋਟਲੇ ਦੇ ਵਿੱਚ ਬੈਠੇ ਬਿਠਾਈ ਚਾਈਨਾ ਦਾ ਮਾਲ ਤੁਹਾਨੂੰ ਇੱਥੇ ਜਿਹੜਾ ਹੈਗਾ ਪ੍ਰਬੰਧ ਕਰਤਾ ਸਾਰੀਆਂ ਚੀਜ਼ਾਂ ਦਾ ਹਨਾ। ਬਾਕੀ ਤਾਂ ਬਾਈ ਜੇਕਰ ਕਿਸੇ ਨੇ ਆਉਣਾ ਹੋਵੇ ਤਾਂ ਆਪਣਾ ਪ੍ਰੋਪਰ ਐਡਰੈਸ ਕੀ ਹੈ ਇੱਥੋਂ ਦਾ?
ਆਪਣਾ ਜਰਗ ਚੌਂਕ ਮਲੇਰਕੋਟਲਾ ਜੀ, ਬਾਗ ਨੂੰ ਗਲੀ ਮੁੜਦੀ ਆ, ਪਰਮੇਸ਼ਰੀ ਪੈਟਰੋਲ ਪੰਪ ਦੇ ਬਿਲਕੁਲ ਨਾਲ।
ਬਿਲਕੁਲ। ਬਾਕੀ ਤਾਂ ਬਈ ਤੁਸੀਂ ਦੇਖ ਰਹੇ ਹੋਵੋਗੇ ਕਿ ਪ੍ਰਵੀਨ ਦੀ ਆਵਾਜ਼ ਨੂੰ ਕੀ ਹੋ ਗਿਆ। ਸੋ ਇੰਨੇ ਜਦੋਂ ਆਪਾਂ ਲੋ ਬਜਟ ਵਾਲੇ ਰੇਟ ਸੁਣਦੇ ਨਾ, ਆਟੋਮੈਟਿਕਲੀ ਆਪਣਾ ਜਿਹੜਾ ਹੋ ਜਾਂਦਾ ਨਾ ਅੰਦਰੋਂ ਫੀਲਿੰਗਸ ਆਉਂਦੀਆਂ ਨੇ ਵੀ ਬਾਈ ਚਲੋ ਕੋਈ ਤਾਂ ਸੋਚਦਾ ਹਨਾ। ਮੈਂ ਤਾਂ ਇਹੀ ਗੱਲ ਕਹੂੰਗੀ ਤੁਹਾਨੂੰ ਵੀ ਇੱਕ ਵਾਰੀ ਤੁਸੀਂ ਜਿੱਥੋਂ ਮਰਜ਼ੀ ਰੇਟ ਪਤਾ ਕਰਿਆ ਆਇਓ, ਬਾਈ ਕਹਿੰਦੇ ਸਾਡਾ ਖੁੱਲਾ ਚੈਲੰਜ ਆ, ਜੇ ਇਹਦੇ ਮੁਕਾਬਲੇ ਕੋਈ ਦੇ ਵੀ ਦੇਵੇ।
ਚੈਲੰਜ ਹੈ ਜੀ।
ਜੇ ਬਾਈ ਕਿਸੇ ਨੇ ਦੇਤਾ ਫੇਰ
ਫਿਰ ਅਸੀਂ ਹੋਰ ਲੈਸ ਕਰ ਦਾਂਗੇ ਜੀ।
ਹੋਰ ਵੀ ਲੈਸ ਕਰਨ ਨੂੰ ਤਿਆਰ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਸੋ ਬਾਈ ਮੈਨੂੰ ਨਹੀਂ ਲੱਗਦਾ ਪਹਿਲੀ ਗੱਲ ਕੋਈ ਏਡੂ ਘੱਟ ਰੇਟ ਤੇ ਤੁਹਾਨੂੰ ਦਊਗਾ। ਇੱਕ ਵਾਰੀ ਇੱਥੇ ਵਿਜ਼ਿਟ ਜ਼ਰੂਰ ਕਰਿਓ।